ਹੈ ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਤੇ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਬਾਰੇ ਦੱਸ ਦਈਏ, ਜਿਹੜਾ ਸਾਡਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੀ ਰਹਿਣ ਵਾਲੇ ਹਨਾ। ਤਾਂ ਜਿਹੜੀਆਂ ਭੈਣਾਂ ਪੰਜਾਬ ਦੇ ਵਿੱਚ ਬੈਠ ਕੇ ਦੇਖਦੀਆਂ ਉਹਨਾਂ ਦਾ ਵੀ ਬਹੁਤ ਧੰਨਵਾਦ, ਜਿਹੜੀਆਂ ਭੈਣਾਂ ਬਾਹਰਲੀ ਕੰਟਰੀ ਦੇ ਵਿੱਚ ਬੈਠ ਕੇ ਦੇਖਦੀਆਂ ਉਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਆ। ਤੇ ਜਿਹੜੀਆਂ ਭੈਣਾਂ ਕੈਨੇਡਾ ਦੇ ਵਿੱਚ ਰਹਿ ਕੇ ਆਪਣੀਆਂ ਸਟਿਚਿੰਗ ਵੇਖਦੀਆਂ ਜਾਂ ਕੱਪੜੇ ਸਿਲਾਈ ਕਰਾਉਣ ਨੂੰ ਉਹਨਾਂ ਦਾ ਮਨ ਕਰਦਾ, ਉਹਨਾਂ ਵਾਸਤੇ ਇਹ ਖੁਸ਼ਖਬਰੀ ਆ ਵੀ ਉੱਥੇ ਮੇਰੀ ਭੈਣ ਹੈਗੀ ਆ ਕੈਨੇਡਾ ਦੇ ਵਿੱਚ। ਜਿਹੜੀਆਂ ਭੈਣਾਂ ਨੇ ਕੋਈ ਵੀ ਕੱਪੜਾ ਲੀੜਾ ਸਵਾਉਣਾ ਹਨਾ, ਤਾਂ ਉਹ ਇਹਨਾਂ ਤੋਂ ਤੁਸੀਂ ਨੰਬਰ ਲੈ ਸਕਦੇ ਹੋ ਅੰਮ੍ਰਿਤਪਾਲ ਕੌਰ ਤੋਂ। ਭਾਵੇਂ WhatsApp 'ਤੇ ਬੋਲ ਕੇ ਭੇਜ ਦਿਆ ਕਰੋ, ਭਾਵੇਂ ਲਿਖ ਕੇ ਮੰਗਵਾ ਸਕਦੇ ਹੋ ਵੀ ਉਹਨਾਂ ਸਾਨੂੰ ਐਡਰੈਸ ਦਿਓ ਤਾਂ ਕਿ ਤੁਸੀਂ ਉੱਥੇ ਹੀ ਕੱਪੜੇ ਸਿਲਾਈ ਕਰਵਾ ਸਕੋ ਹਨਾ। ਦੁਬਾਰੇ ਫਿਰ ਦੱਸ ਦਿਆਂ, ਕੈਨੇਡਾ ਦੇ ਵਿੱਚ ਮੇਰੀ ਭੈਣ ਹੈਗੀ ਆ। ਜਿਹੜੀਆਂ ਭੈਣਾਂ ਨੇ ਕੈਨੇਡਾ ਦੇ ਵਿੱਚ ਰਹਿ ਕੇ ਕੱਪੜੇ ਸਿਲਾਈ ਕਰਾਉਣੇ ਕਿਸੇ ਵੀ ਤਰ੍ਹਾਂ ਦੇ, ਤਾਂ ਉੱਥੋਂ ਹੀ ਕੱਪੜੇ ਸਿਲਾਈ ਕਰਾ ਸਕਦੇ ਹੋ। ਇਹਨਾਂ ਤੋਂ, ਅੰਮ੍ਰਿਤਪਾਲ ਕੌਰ ਤੋਂ ਉਹਨਾਂ ਦਾ ਐਡਰੈਸ ਲੈ ਕੇ ਉੱਥੇ ਉਹਨਾਂ ਕੋਲੇ ਪਹੁੰਚ ਕਰਕੇ ਆਪਦੇ ਕੱਪੜੇ ਸਿਲਾਈ ਕਰਵਾ ਸਕਦੇ ਹੋ। ਤੇ ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਆ ਉਹ ਕਛਹਿਰੇ ਦਾ ਟੌਪਿਕ ਆ। 2 ਮੀਟਰ ਕੱਪੜੇ ਵਿੱਚੋਂ ਆਪਾਂ ਕਛਹਿਰੇ ਦੋ ਕੱਟਾਂਗੇ 4 ਮੀਟਰ ਕੱਪੜੇ ਵਿੱਚੋਂ। ਆਹ ਮੇਰੇ ਕੋਲੇ 2 ਮੀਟਰ ਕੱਪੜਾ ਹੈਗਾ, 2-2 ਮੀਟਰ ਦੇ ਦੋ ਪੀਸ ਆ। ਆਹ ਦੇਖੋ, ਇਹਦੇ ਵਿੱਚੋਂ ਆਪਾਂ ਕਿਵੇਂ ਕੱਟਣਾ, ਤੁਹਾਡੀ ਮਰਜ਼ੀ ਹੈ, ਤੁਸੀਂ ਇਹਨੂੰ 1.5 ਮੀਟਰ ਵਾਲੀ ਕਾਟ ਕੱਟ ਸਕਦੇ ਹੋ ਨਾ, ਸੇਮ ਕੱਟਿਆ ਜੂ, ਪਤੰਗ ਕਾਟ ਆਪਾਂ ਕੱਟਾਂਗੇ। 2 ਮੀਟਰ ਕੱਪੜਾ ਆਪਣੇ ਕੋਲ, ਟੋਟਲ ਕੱਪੜਾ 4 ਮੀਟਰ ਆ, 2-2 ਮੀਟਰ ਦੇ ਪੀਸ ਹੈਗੇ। ਇਹ ਆ ਲਓ, ਇੱਧਰੋਂ ਫੜਿਆ ਜਿਵੇਂ ਇੰਨੇ ਲੋਟ ਤੇ ਇੱਧਰੋਂ ਫੜ ਲੈਣਾ ਇਸ ਤਰ੍ਹਾਂ, ਠੀਕ ਆ। ਇਹ ਕੁੜਤੇ ਪਜਾਮੇ ਨਾਲ ਪਾਉਣ ਨੂੰ ਹੁੰਦਾ ਕਛਹਿਰਾ, ਨਾ ਹੀ ਬਾਹਲਾ ਉੱਚਾ ਹੁੰਦਾ ਨਾ ਹੀ ਬਾਹਲਾ ਨੀਵਾਂ। ਤੇ ਇੱਧਰੋਂ ਆਪਾਂ ਨੇ ਇੱਕੋ ਜਿਹੇ ਲੜ ਕਰ ਲੈਣੇ, ਜਮਾਂ ਧਿਆਨ ਦੇ ਨਾਲ ਵੀਡੀਓ ਦੇਖੋਗੇ ਨਾ ਫਿਰ ਤੁਹਾਨੂੰ ਸਮਝ ਆ ਜੂ। ਪਤੰਗ ਕਾਟ ਇਹਨੂੰ ਆਪਾਂ ਕਹਿ ਦਿੰਦੇ ਆ। ਇੱਥੋਂ ਮੈਂ ਇਹਨੂੰ ਲੜ ਨੂੰ ਛੱਡਤਾ, ਪਹਿਲਾਂ ਆਪਾਂ ਇੱਧਰ ਲੜ ਇੱਕੋ ਜਿਹੇ ਕਰ ਲਈਏ। ਪ੍ਰੈਸ ਆਪਾਂ ਇੱਕ ਵਾਰੀ ਕੋਲੇ ਗਰਮ ਲਾਈ ਹੋਈ ਹੈ, ਜੇ ਲੋੜ ਪਊਗੀ ਤਾਂ ਪ੍ਰੈਸ ਫਿਰ ਮਾਰਾਂਗੇ। ਆਹ ਇੱਧਰਲੀ ਸਾਈਡ ਆਪਾਂ ਘੇਰ ਬਣਾਉਣਾ, ਘੇਰ ਲੋੜ ਮੁਤਾਬਕ ਬਣਾਵਾਂਗੇ, ਕਿਉਂਕਿ ਛੋਟਾ ਵੀ ਨਹੀਂ ਕਛਹਿਰਾ ਆਪਾਂ ਇਹਨੂੰ ਕਹਿ ਸਕਦੇ ਤੇ ਬਾਹਲਾ ਵੱਡਾ ਵੀ ਨਹੀਂ ਕਛਹਿਰਾ ਕਹਿ ਸਕਦੇ। ਇੱਧਰਲੀ ਸਾਈਡ ਆਪਾਂ ਘੇਰ ਬਣਾਵਾਂਗੇ। ਪਹਿਲਾਂ ਮੈਂ ਉਹਨੂੰ ਇੱਕ ਵਾਰੀ ਨਾ ਕੱਚਾ ਤੁਹਾਨੂੰ ਨਾਪ ਕੇ ਦਿਖਾਉਣਾ ਵੀ ਕਿੰਨਾ ਘੇਰ ਆਪਾਂ ਕਰਨਾ ਗਾ। ਆਹ ਪਾਸਾ ਜਿਹੜਾ ਘੇਰ ਆ, ਇਹ ਆਹ ਦੇਖੋ, ਜਿਵੇਂ ਇੱਥੇ 20 ਦੂਣਾ 40, 41 ਘੇਰਾ ਬਣਦਾ ਲਗਭਗ ਇੰਨਾ ਕੁ। ਆਪਾਂ ਇਹਨੂੰ ਹੋਰ ਘੱਟ ਵਧਾ ਸਕਦੇ ਹਾਂ। ਤੇ ਇਧਰੋਂ ਆਪਣੀ ਆਊਗੀ ਲੰਬਾਈ, ਇਹ ਐਸ ਲੋਟ ਆਹ ਦੇਖੋ ਐਂ ਕਰਕੇ ਐਵੇਂ, ਠੀਕ ਆ। ਥੋੜ੍ਹਾ ਜਿਹਾ ਘੇਰ ਆਪਾਂ ਹੋਰ ਘੱਟ ਕਰ ਲਾਂਗੇ ਵੀ ਆਪਾਂ ਨੂੰ 40 ਘੇਰ ਨਾਲ ਸਰ ਜੂਗਾ। ਫਿਰ ਆਪਾਂ ਇਹਦੇ ਵਿੱਚੋਂ ਪੌਂਚੇ ਵੀ ਕੱਢਣੇ ਆ ਤੇ ਨਾਲਾ ਵੀ ਕੱਢਣਾ। ਇਹ ਇੱਥੇ ਟੱਕ ਦੇਵਾਂਗੇ ਹੁਣ ਆਪਾਂ ਚਾਰੇ ਲੜਾਂ ਦੇ ਉੱਪਰ ਹੀ, ਤੁਹਾਨੂੰ ਹੁਣ ਸੌਖਾ ਪਤਾ ਲੱਗ ਜੂ। ਆਹ ਹੁਣ ਟੱਕ ਲੱਗ ਗਏ ਨਾ, ਹੁਣ ਤੁਹਾਨੂੰ ਬਿਲਕੁਲ ਸੌਖਾ ਪਤਾ ਲੱਗ ਜੂ ਵੀ ਕਿਵੇਂ 1.5 ਮੀਟਰ ਵਾਲੇ ਕੱਪੜੇ 'ਚੋਂ ਕਛਹਿਰਾ ਬਣਾਉਣਾ ਤੇ ਕਿਵੇਂ ਇਹੀ ਕੱਪੜਾ 1.5 ਮੀਟਰ ਵਾਲੀ ਕਾਟ ਕੱਟ ਸਕਦੇ ਹੋ, ਇਹੀ ਕੱਪੜਾ 2 ਮੀਟਰ ਵਾਲੀ ਤੇ ਇਹੀ ਕਛਹਿਰਾ ਟਕਸਾਲੀ 2.5 ਮੀਟਰ ਵਾਲੀ ਕਾਟ ਕੱਟ ਸਕਦੇ ਹੋ। ਆਹ ਲਓ, ਦੋ ਕਛਹਿਰੇ ਮੈਂ ਇਕੱਠੇ ਕੱਟ ਰਿਹਾ, 2-2 ਮੀਟਰ ਦੇ ਮੇਰੇ ਕੋਲ ਪੀਸ ਸੀਗੇ। ਇਸ ਤਰ੍ਹਾਂ ਕਰ ਲਿਆ ਕਰੋ, ਜਮਾਂ ਸੈੱਟ ਕਰਕੇ ਫਿਰ ਆਪਾਂ ਇਹਨੂੰ ਪ੍ਰੈਸ ਮਾਰ ਕੇ ਫਿਰ ਕੱਟਾਂਗੇ ਤਾਂ ਕਿ ਵਿੱਚ ਢਿੱਲ ਨਾ ਰਵੇ।
ਜੇ ਪੂਰਾ ਧਿਆਨ ਨਾਲ ਦੇਖੋਗੇ ਫਿਰ ਸਮਝ ਆਊਗੀ, ਜੇ ਮਾੜੀ ਚੀਜ਼ ਤੁਸੀਂ ਇੱਧਰ ਉੱਧਰ ਭੁੱਲ ਕੇ ਝਾਕਣ ਲੱਗ ਗਏ ਫਿਰ ਪਤਾ ਨਹੀਂ ਲੱਗੂਗਾ। ਵੈਸੇ ਤਾਂ ਮੈਂ ਪੂਰਾ ਧਿਆਨ ਦੇ ਨਾਲ ਤੁਹਾਨੂੰ ਟਿਕਾ ਕੇ ਵੀਡੀਓ ਬਣਾ ਕੇ ਦਿਖਾਊਂਗਾ ਕਛਹਿਰੇ ਦੀ। ਆਹ ਜਦੋਂ ਆਪਾਂ ਕਰੀਜ਼ ਬਣਾ ਲਈ ਨਾ, ਫਿਰ ਹਲਦਾ ਨਹੀਂ ਕੱਪੜਾ ਜੀ। ਆਹ ਲਓ, ਸਾਰੇ ਕੱਪੜੇ ਦੀ ਮਾੜੀ ਮਾੜੀ ਪ੍ਰੈਸ ਆਪਾਂ ਮਾਰਦੇ ਹਾਂ ਵੀ ਕੱਪੜਾ ਹੱਲੇ ਨਾ ਆਪਣਾ। ਆਹ ਜਿਹੜਾ ਮੈਂ ਇਸ ਤਰ੍ਹਾਂ ਰੱਖਿਆ, ਇਹ ਘੇਰ ਆ ਸਾਰਾ ਕਛਹਿਰੇ ਦਾ। ਤੁਹਾਨੂੰ ਖੋਲ ਕੇ ਵੀ ਮਿਣ ਕੇ ਦਿਖਾਉਣਾ ਕਿੰਨਾ ਬਣੂਗਾ। ਆਹ ਲਗਭਗ 40 39 ਘੇਰ ਬਣੂ। ਇਹ ਕੁੜਤੇ ਪਜਾਮੇ ਨਾਲ ਪਾਉਣ ਨੂੰ ਕਛਹਿਰਾ, ਜਾਂ ਕਈ ਵਾਰੀ ਆਪਾਂ ਪਸ਼ੂ ਪਸ਼ੂ ਨਵਾਉਣ ਵੇਲੇ ਕੀ ਆ ਬਜ਼ੁਰਗ ਪਾ ਲੈਂਦੇ ਕਛਹਿਰਾ, ਵੀ ਬਾਹਲਾ ਉੱਚਾ ਵੀ ਨਹੀਂ। ਜਿਹੜਾ 2.5 ਮੀਟਰ ਵਾਲਾ ਹੁੰਦਾ ਉਹ ਗੋਡੇ ਤੋਂ ਨੀਵਾਂ ਚਲਿਆ ਜਾਂਦਾ। ਇਹ ਲਗਭਗ ਇਹਦੀ ਲੰਬਾਈ ਤੁਸੀਂ 17-18 ਇੰਚ ਕਰ ਸਕਦੇ ਹੋ ਲੋੜ ਮੁਤਾਬਕ। ਇਹ ਆ ਲਓ, ਹੁਣ ਮੈਂ ਇਹਨੂੰ ਬੰਦ ਕਰਤਾ ਇੱਥੋਂ। ਇਸ ਤਰ੍ਹਾਂ ਝਟਕਾ ਕੇ ਇਹਨੂੰ ਜਿੰਨੀ ਵਾਧ ਘਾਟ ਹੋਊ ਸਾਰੀ ਇੱਕ ਪਾਸੇ ਨਿਕਲ ਜੂਗੀ। ਇਹ ਆ ਜਿਹੜਾ ਪਾਸਾ ਤੁਹਾਡੇ ਵਾਲੇ ਪਾਸੇ ਆ ਗਿਆ, ਆਹ ਦੇਖੋ ਇੱਧਰ ਧਿਆਨ ਨਾਲ ਹਨਾ, ਆਹ ਪਾਸਾ ਇਹਦਾ ਕੀ ਆ, ਝੋਲੀ ਹੈ ਇਹਦੀ। ਤੇ ਜਿਹੜਾ ਪਾਸਾ ਮੇਰੇ ਵਾਲੇ ਪਾਸੇ ਆ ਗਿਆ, ਆਹ ਇਹ ਹੈਗਾ ਇਹਦੀ ਲੰਬਾਈ। ਇਹ ਆ ਲਓ, ਹੁਣ ਆਪਾਂ ਇਹਦਾ ਐਂ ਚੜਾ ਕਰਾਂਗੇ ਇਸ ਤਰ੍ਹਾਂ, ਠੀਕ ਆ। ਹੁਣ ਇਹਦੇ ਉੱਤੇ ਦੁਬਾਰੇ ਫਿਰ ਇੱਕ ਵਾਰੀ ਪ੍ਰੈਸ ਮਾਰ ਦਿਆਂਗੇ। ਪ੍ਰੈਸ ਵੱਧ ਤੋਂ ਵੱਧ ਮਾਰਿਆ ਕਰੋ ਸਿਲਾਈ ਕਰਨ ਵੇਲੇ ਵੀ ਤੇ ਕਟਾਈ ਕਰਨ ਵੇਲੇ ਵੀ। ਆ ਲਓ, ਬਾਕੀ ਜਿਹੜੀਆਂ ਭੈਣਾਂ ਨੂੰ ਕੋਈ ਦਿੱਕਤ ਆਉਂਦੀ ਆ ਹਨਾ ਕੱਟਣ ਦੀ ਜਾਂ ਕੁਝ ਪੁੱਛਣਾ ਹੁੰਦਾ, ਉਹ WhatsApp ਤੇ ਬੋਲ ਕੇ ਭੇਜਿਆ ਕਰੋ, ਖਾਸ ਕਰਕੇ ਮੈਨੂੰ। ਅੰਮ੍ਰਿਤਪਾਲ ਕੌਰ ਨੂੰ ਵੀ ਤੁਸੀਂ ਕੋਸ਼ਿਸ਼ ਕਰਿਆ ਕਰੋ, ਕਿਉਂਕਿ ਦਿਨੇ ਇਹਨਾਂ ਦਾ ਵੀ ਕੋਈ ਕੰਮ ਦੇ ਵਿੱਚ ਇੱਧਰ ਉੱਧਰ ਹੱਥ ਹੁੰਦਾ ਹਨਾ, ਤਾਂ ਬੋਲ ਬੋਲ ਕੇ ਭੇਜ ਦਿਆ ਕਰੋ ਜਿਹੜੀਆਂ ਭੈਣਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਚੀਜ਼ ਪੁੱਛਣੀ ਹੁੰਦੀ ਆ ਜਾਂ ਕੁਝ ਦੱਸਣਾ ਹੁੰਦਾ ਹਨਾ। ਤੇ ਜਿਹੜੀਆਂ ਭੈਣਾਂ ਨੇ ਗਰੁੱਪ ਦੇ ਵਿੱਚ ਆਪਦਾ ਨੰਬਰ ਐਡ ਕਰਾਉਣਾ ਹੁੰਦਾ, ਉਹ ਵੀ ਬੋਲ ਕੇ ਲਿਖ ਕੇ ਭੇਜ ਦਿਆ ਕਰੋ, ਤਾਂ ਕਿ ਵੀਡੀਓ ਤੁਹਾਡੇ ਤੋਂ ਕੋਈ ਵੀ ਮਿਸ ਨਾ ਹੋਵੇ ਦੋਨੇ ਚੈਨਲਾਂ ਦੀ। ਉਹ ਮੈਂ ਤੁਹਾਡਾ ਨੰਬਰ ਜਿਹੜਾ ਗਰੁੱਪ ਦੇ ਵਿੱਚ ਆਪਦੇ ਐਡ ਕਰ ਲੈਂਦਾ ਹੁੰਦਾ ਹੈਗਾ। ਆਹ ਲਓ, ਕਛਹਿਰਾ ਮੈਂ ਸਾਰਾ ਸੈੱਟ ਕਰ ਲਿਆ। ਹੁਣ ਮੈਂ ਤੁਹਾਨੂੰ ਦਿਖਾਊਂਗਾ ਵੀ ਆਪਾਂ ਇਹਦੀ ਲੰਬਾਈ ਕਿੰਨੀ ਰੱਖ ਸਕਦੇ ਹਾਂ। ਲਗਭਗ ਇਹਦੀ ਲੰਬਾਈ ਹੁੰਦੀ ਹੈ 17-18 ਇੰਚ ਇੱਥੇ ਤਿਆਰ। 17 ਇੰਚ ਲੰਬਾਈ ਹੋਊਗੀ, 2 ਇੰਚ ਆਪਾਂ ਵੱਧ ਰੱਖਾਂਗੇ, 19 ਇੰਚ ਟੋਟਲ। ਇਸੇ ਤਰ੍ਹਾਂ ਹੀ ਝੋਲੀ ਰੱਖਾਂਗੇ ਆਪਾਂ ਇਹਨਾਂ ਦੀ 14.5 ਤਿਆਰ, ਇੱਥੋਂ ਪਾਵਾਂਗੇ 16.5 ਪੌਣੇ 17। ਅੱਗੇ ਆਪਾਂ ਵੱਡੇ ਦੇ ਇੱਥੋਂ 4 ਰੱਖਦੇ ਨੇ, ਪਰ ਇਹਨੂੰ ਆਪਾਂ ਬਿਲਕੁਲ ਸਿੱਧਾ ਕੱਟਾਂਗੇ ਇੱਥੋਂ। ਇਹ ਆ ਇਹ ਨਾ ਬਾਹਲਾ ਵੱਡਾ ਕਛਹਿਰਾ ਨਾ ਬਾਹਲਾ ਛੋਟਾ, ਟਕਸਾਲੀ ਕਛਹਿਰਾ ਨਹੀਂ ਕਹਿ ਸਕਦੇ ਆਪਾਂ ਇਹਨੂੰ, ਇਹ ਮੀਡੀਅਮ ਕਛਹਿਰਾ ਹੈਗਾ, ਹੈ ਟਕਸਾਲੀ ਵਾਂਗੂ ਹੀ। ਤੇ ਟਕਸਾਲੀ ਇੱਥੋਂ ਆਪਾਂ 4 ਰੱਖਣਾ ਹੁੰਦਾ, ਇਹ ਬਿਲਕੁਲ ਸਿੱਧਾ ਹੀ ਆਪਾਂ ਕੱਟਣਾ ਜੀ। ਆ ਲਓ, ਠੀਕ ਆ ਜੀ। ਇਹ ਕੁੜਤੇ ਪਜਾਮੇ ਨਾਲ ਪਾਉਣ ਨੂੰ ਜਿਵੇਂ ਗ੍ਰੰਥੀ ਸਿੰਘ ਆ ਵੀ ਕਿਤੇ ਜਾਣਾ ਆਉਣਾ ਹੁੰਦਾ ਹਨਾ, ਵੀ ਬਾਹਲਾ ਛੋਟਾ ਕਛਹਿਰਾ ਉਹ ਨਹੀਂ ਪਾਉਂਦੇ। ਆ ਲਓ, ਪਹਿਲਾਂ ਚਿੜੀਆਂ ਇਸ ਤਰ੍ਹਾਂ ਚਾਰੇ ਲੜਾਂ ਤੇ ਮੈਂ ਟੱਕ ਲਾਤਾ। ਦੋ ਕਛਹਿਰੇ ਮੈਂ ਇਕੱਠੇ ਕੱਟ ਰਿਹਾ। ਇਸ ਕਛਹਿਰੇ ਦੇ ਪਲੋਈ ਇੱਕ ਹੀ ਪਾਉਣੀ ਹੁੰਦੀ, ਜੇ ਵੱਡਾ ਕਛਹਿਰਾ ਹੁੰਦਾ ਫਿਰ ਉਹਦੇ ਤਿੰਨ ਪਾਉਣੇ ਹੁੰਦੇ। ਇੱਥੇ ਆਪਣਾ ਇੱਕ ਕਛਹਿਰਾ ਕੱਟ ਹੋ ਗਿਆ, ਇਹਨੂੰ ਮੈਂ ਹੁਣ ਰੱਖੂੰਗਾ ਸਾਈਡ ਤੇ। ਦੋ ਕਛਹਿਰੇ ਇਕੱਠੇ ਆਪਾਂ ਕੱਟ ਰਹੇ ਹਾਂ। ਤੇ ਹੁਣ ਆਪਾਂ ਕੱਟਾਂਗੇ ਇਹਦੀ ਮੂਹਰੀ। ਮੂਹਰੀ ਵੀ ਥੋੜ੍ਹੀ ਉਸ ਹਿਸਾਬ ਨਾਲ ਆਪਾਂ ਵੱਡੀ ਰੱਖ ਸਕਦੇ ਹਾਂ, ਕਿਉਂਕਿ ਇਹ ਥੋੜ੍ਹਾ ਉੱਚਾ ਆਊਗਾ ਤੇ ਪਹੁੰਚੇ ਵੱਡੇ ਚਾਹੀਦੇ ਹੁੰਦੇ ਆਪਾਂ ਨੂੰ। ਇਹ ਆ ਲਓ, ਚਾਰੇ ਲੜ ਆਪਾਂ ਇੱਕੋ ਜਿਹੇ ਕਰਾਂਗੇ ਇੱਕ ਵਾਰੀ। ਪੂਰਾ ਧਿਆਨ ਦੇ ਨਾਲ ਵੀਡੀਓ ਦੇਖੋਗੇ ਨਾ, ਫਿਰ ਸੌਖੀ ਸਮਝ ਲੱਗ ਜੂ ਤੁਹਾਨੂੰ। ਆ ਲਓ, ਇਸ ਤਰ੍ਹਾਂ ਝਟਕਾ ਕੇ ਪਹਿਲਾਂ ਆਪਾਂ ਦੇਖਾਂਗੇ ਐਸ ਰੂਟ।
ਵੀ ਮੂਹਰੀ ਬਣਦੀ ਕਿੰਨੀ ਆ ਆਪਣੀ, ਹੈ ਨਾ? 12.5 ਲਗਭਗ। ਇੱਥੋਂ ਆਪਾਂ ਨੂੰ ਦੂਹਰਾ ਕਰਕੇ ਦੇਖ ਲਾਂਗੇ ਇਹ ਐਸ ਲੋਟ। ਲਓ ਜੀ, ਇਹਨਾਂ ਦੀ ਮੂਹਰੀ ਆਪਾਂ ਨੂੰ 20 ਇੰਚ ਮੂਹਰੀ ਬਣ ਜੂ, 20-22 ਇੰਚ। ਤਾਂ ਮੂਹਰੀ ਆਪਾਂ ਨੂੰ 20 ਇੰਚ ਬਹੁਤ ਆ, ਯਾਨੀ ਕਿ ਗੋਡੇ ਤੋਂ ਉੱਪਰ ਉੱਪਰ ਆ ਜੂਗੀ ਮੂਹਰੀ। ਜਿਹੜੀ ਮੂਹਰੀ ਹੈਗੀ ਉਹ 20 ਇੰਚ ਰਹਿ ਜੂਗੀ। ਤੇ ਜੇ ਆਪਾਂ ਮੂਹਰੀ ਵੱਧ ਕਰਨੀ, ਫਿਰ ਆਪਾਂ ਇਹਨੂੰ ਆਡੇ ਲੋਟ ਪਾ ਲਾਂਗੇ ਐਸ ਲੋਟ ਮੂਹਰੀ, ਕਿਉਂਕਿ ਛੋਟੀ ਨਾ ਰਹੇ। ਜਦੋਂ ਕਛਹਿਰਾ ਗੋਡੇ ਤੋਂ ਉੱਪਰ ਹੁੰਦਾ ਨਾ, ਫਿਰ ਮੂਹਰੀ ਅੜਨ ਦੇ ਚਾਂਸ ਵੱਧ ਜਾਂਦੇ ਆ। ਫਿਰ ਆਪਾਂ ਇਹਦੇ ਵਿੱਚੋਂ ਕੀ ਕਰਨਾ, ਦੋ ਲੜ ਚੱਕਾਂਗੇ। ਹੁਣ ਆਪਾਂ ਧਿਆਨ ਦੇ ਨਾਲ ਇਹ ਇੱਥੋਂ ਆਪਾਂ ਦੋ ਲੜ ਲੈ ਲਏ, ਇਹਦੇ ਵਿੱਚੋਂ ਆਪਾਂ ਦੋਨੇ ਕਛਹਿਰੇ ਦੀਆਂ ਮੂਹਰੀਆਂ ਕੱਢ ਲਾਂਗੇ ਜੀ। ਐਵੇਂ ਆਡੇ ਲੋਟ ਨਿਕਲੇ ਹੋਣਗੇ ਮੂਹਰੀਆਂ। ਕਛਹਿਰੇ ਦੇ ਵਿੱਚ ਕੋਈ ਦਿੱਕਤ ਨਹੀਂ ਹੁੰਦੀ ਜੀ, ਭਾਵੇਂ ਆਡੇ ਲਾ ਲਓ ਭਾਵੇਂ ਰਾਸ ਨਾ। ਕੋਸ਼ਿਸ਼ ਤਾਂ ਇਹੀ ਰੱਖਿਆ ਕਰੋ ਵੀ ਰਾਸ ਲੱਗੇ, ਪਰ ਉਧਰੋਂ ਮੈਨੂੰ ਇਹ ਹੈ ਵੀ ਮੂਹਰੀ ਨਾ ਘੱਟ ਨਾ ਜਾਵੇ। ਹੁਣ ਆਪਾਂ ਇੱਥੋਂ ਜਿੰਨਾ ਪੱਟੀ ਨੂੰ ਚੌੜਾ ਰੱਖਣਾ ਉਸ ਹਿਸਾਬ ਨਾਲ ਰੱਖ ਕੇ ਕਛਹਿਰੇ ਨੂੰ ਇੱਕ ਵਾਰੀ ਕਰੀਜ਼ ਬਣਾ ਲਾਂਗੇ ਸਾਰੇ ਦੀ ਐਸ ਲੋਟ। ਦੋਨੇ ਕਛਹਿਰੇ ਦੀ ਮੂਹਰੀਆਂ ਆਪਾਂ ਇਕੱਠੀਆਂ ਹੀ ਕੱਟ ਲਾਂਗੇ, ਬਾਕੀ ਉਧਰ ਵਿੱਚੋਂ ਆਪਾਂ ਨਾਲਾ ਤੇ ਤੁੱਕੀਆਂ ਉਧਰੋਂ ਕੱਢ ਲਾਂਗੇ ਆਹ, ਕਿਉਂਕਿ ਕਛਹਿਰੇ ਦੀ ਮੂਹਰੀ ਫਿਰ ਜੇ ਬੈਠਣ ਉੱਠਣ ਲੱਗੇ ਅੜਦੀ ਰਹੇ ਨਾ, ਫਿਰ ਵੀ ਤੰਗ ਕਰਦੀ ਆ। ਆਹ ਲਓ ਜੀ, ਹੁਣ ਆਪਣੇ ਕੋਲ ਖੁੱਲ੍ਹਾ ਕੱਪੜਾ, ਜਿੰਨੀ ਮੂਹਰੀ ਆਪਾਂ ਮਰਜ਼ੀ ਰੱਖ ਲਈਏ। ਇੱਥੋਂ ਆਪਾਂ ਮੂਹਰੀ ਇਹਨਾਂ ਦੀ ਰੱਖਾਂਗੇ ਲਗਭਗ 11.5 ਇੰਚ ਇੱਥੇ, ਠੀਕ ਆ। ਥੋੜ੍ਹਾ ਜਿਹਾ ਹੋਰ ਵਧਾ ਲੈਂਦੇ ਹਾਂ, 11.5 ਇੰਚ ਇਹਦਾ ਪਹੁੰਚਾ ਹੋ ਜਾਊਗਾ। ਆਹ ਲਓ, ਤੇ ਦੋਨੇ ਕਛਹਿਰਿਆਂ ਦੇ ਮੂਹਰੀਆਂ ਮੈਂ ਇਕੱਠੀਆਂ ਹੀ ਕੱਟਦੀ ਹਾਂ, ਕਈ ਵਾਰੀ ਕਿਸੇ ਭੈਣ ਨੂੰ ਭੁਲੇਖਾ ਨਾ ਲੱਗੇ। ਇੱਥੋਂ ਆਪਾਂ ਟੱਕ ਲਾਵਾਂਗੇ ਅੱਧਾ ਇੰਚ ਤੀਕਰ, ਇਹਦੇ ਵਿੱਚੋਂ ਆਪਾਂ ਕੱਪੜਾ ਅੱਧਾ ਲਾਹ ਦੇਣਾ ਹੁੰਦਾ ਇਹ ਆਹ ਲਓ, ਠੀਕ ਆ। ਹੁਣ ਆਪਾਂ ਇਹਦਾ ਕੁੰਡਾ ਕੱਟ ਦਿਆਂਗੇ। ਲਓ ਜੀ, ਇਹਦੇ ਵਿੱਚ ਲੀਰ ਪਾ ਦਿਆ ਕਰੋ। ਜਿਹੜੀ ਗੱਲ ਆ ਮੇਨ ਇੱਥੋਂ ਆ ਦੇਖੋ, ਜਦੋਂ ਮੈਂ ਤੁਹਾਨੂੰ ਕੱਟ ਕੇ ਦਿਖਾਉਣਾ ਵੀ ਲੀਰ ਕਿਵੇਂ ਮੈਂ ਕਹਿ ਰਿਹਾ, ਦੋਨਾਂ ਕਛਹਿਰਿਆਂ ਦੀ ਕੱਟ ਦਿੰਦਾ ਮੈਂ ਲੀਰ ਇਕੱਠੀ, ਹੈ ਨਾ। ਇਹ ਇਸ ਤਰ੍ਹਾਂ ਇੰਨੇ ਹੀ ਚੌੜੇ ਪੀਸ ਲੈ ਲਿਆ ਕਰੋ ਲੰਮੇ, ਇਹ ਆਹ, ਠੀਕ ਆ। ਇਸ ਤਰ੍ਹਾਂ ਇੱਕ ਪੀਸ ਹੋਰ ਆ, ਇਹਦੇ ਨਾਲ ਕੀ ਆ, ਮੂਹਰੀ ਕਰੜੀ ਹੋ ਜਾਂਦੀ ਹੈ, ਵਧੀਆ ਖੜਦੇ ਆ ਪਹੁੰਚ। ਇਹ ਸਿੰਗਲ ਲੜ ਚੱਕਾਂਗੇ ਆਪਾਂ ਐਵੇਂ। ਜੇ ਤੁਸੀਂ ਸਿਲਾਈ ਵਾਲੀ ਵੀਡੀਓ ਦੇਖਣੀ ਚਾਹੁੰਦੇ ਕਛਹਿਰੇ ਦੀ, ਮੈਂ ਕੋਸ਼ਿਸ਼ ਕਰੂੰਗਾ ਵੀ ਸਿਲਾਈ ਇਹਨਾਂ ਦੀ ਬਣਾ ਕੇ ਤੁਹਾਨੂੰ ਦਿਖਾ ਦਿਆਂ ਵੀ 1.5 ਮੀਟਰ ਵਾਲਾ ਕਛਹਿਰਾ ਕਿਵੇਂ ਬਣਦਾ, ਕਿਉਂਕਿ ਆਪਾਂ 2.5 ਮੀਟਰ ਦੀ ਤਾਂ ਪਾਈ ਚੁੱਕੇ ਹਾਂ ਐਵੇਂ, ਠੀਕ ਆ। ਤਾਂ ਮੈਂ ਕੋਸ਼ਿਸ਼ ਕਰੂੰਗਾ ਵੀ 2 ਮੀਟਰ ਵਾਲੇ ਕਛਹਿਰੇ ਦੀ ਆਪਾਂ ਵੀਡੀਓ ਹਜੇ ਤੱਕ ਨਹੀਂ ਪਾਈ। ਜੇ ਤੁਸੀਂ ਕਮੈਂਟ ਕਰੋ ਕਿ ਪੁੱਛਣਾ, ਮੈਨੂੰ ਦੱਸੋਗੇ ਬਾਈ ਸਾਨੂੰ 2 ਮੀਟਰ ਵਾਲੇ ਕਛਹਿਰੇ ਦੀ ਵੀਡੀਓ ਬਣਾ ਕੇ ਦਿਖਾਓ ਸਿਲਾਈ ਦੀ, ਤਾਂ ਮੈਂ 2 ਮੀਟਰ ਵਾਲੇ ਕਛਹਿਰੇ ਦੀ ਕੋਸ਼ਿਸ਼ ਕਰੂੰਗਾ, ਪੱਕਾ ਵਾਅਦਾ ਨਹੀਂ, ਹੈ ਨਾ। ਪਹਿਲਾਂ ਤੁੱਕੀਆਂ ਦੇਖ ਲਓ, ਇਹ ਤੁੱਕੀਆਂ ਐਂ ਕੱਟਣੀਆਂ ਆਪਾਂ, ਆਹ ਤਿੱਖੀ ਸ਼ੇਪ ਕਰ ਲਿਆ ਕਰੋ ਬਿਲਕੁਲ ਐਂ।
ਆਪਣੇ ਕੋਲ ਇਹ ਹੋ ਗਏ 4 ਪੀਸ, ਦੋਨੇ ਕਛਹਿਰੇ ਦੀਆਂ ਮੂਹਰੀਆਂ ਕੱਟੀਆਂ ਗਈਆਂ ਤੇ ਦੋਨਾਂ ਦੀਆਂ ਤੁੱਕੀਆਂ ਕੱਟੀਆਂ। ਆਹ ਕੱਪੜਾ ਆਪਣੇ ਕੋਲੇ ਵਾਧੂ ਆ, ਇੱਕ ਕੱਪੜਾ ਆਪਣੇ ਕੋਲੇ ਹੈਗਾ ਆਹ, ਇਹਦੇ ਵਿੱਚੋਂ ਆਪਾਂ ਰੇਬ ਨਾਲਾ ਕੱਢਣਾ ਪੂਰਾ। ਤੁਹਾਨੂੰ ਮੈਂ ਕੱਢ ਕੇ ਦਿਖਾਉਂਦਾ ਵੀ ਨਾਲਾ ਨਾ ਰੇਬ ਰੱਖਿਆ ਕਰੋ ਪੂਰਾ, ਜਿੰਨਾ ਵੱਧ ਨਾਲਾ ਰੇਬ ਹੋਊਗਾ, ਨਾਲਾ ਇੱਕ ਮੋਟਾ ਰੱਖਿਆ ਕਰੋ, ਨੰਬਰ 2 ਤੇ ਨਾਲਾ ਰੇਬ ਰੱਖਿਆ ਕਰੋ। ਇੱਥੋਂ ਆਪਾਂ ਬਿਲਕੁਲ ਸਿੱਧਾ ਕੱਟਾਂਗੇ। ਇਹ ਆ ਲਓ ਜੀ। ਜੇ ਕਿਸੇ ਭੈਣ ਨੇ ਬਾਹਰਲੀ ਕੰਟਰੀ ਦੇ ਵਿੱਚ ਕਛਹਿਰੇ ਮੰਗਵਾਉਣੇ ਆ ਸਾਡੇ ਤੋਂ, ਉਹ ਵੀ ਮੰਗਵਾ ਸਕਦੇ ਹੋ। ਟੈਲੀਫੋਨ ਨੰਬਰ ਨੋਟ ਕਰ ਲਓ, ਨੀਚੇ ਨੰਬਰ ਚੱਲੀ ਜਾਂਦਾ ਹਨਾ। ਭਾਵੇਂ ਮੈਨੂੰ ਫੋਨ ਕਰ ਸਕਦੇ ਹੋ, ਭਾਵੇਂ ਅੰਮ੍ਰਿਤਪਾਲ ਕੌਰ ਨੂੰ ਫੋਨ ਤੇ ਆਰਡਰ ਦੇ ਕੇ ਕਛਹਿਰੇ ਕਿਸੇ ਵੀ ਭੈਣ ਨੇ ਬਾਹਰਲੀ ਕੰਟਰੀ ਦੇ ਵਿੱਚ ਮੰਗਵਾਉਣੇ ਆ ਤਾਂ ਉਹ ਕਿਤੇ ਵੀ ਤੁਸੀਂ ਮੰਗਵਾ ਸਕਦੇ ਹੋ। ਕੱਪੜਾ ਵਧੀਆ ਲਾ ਕੇ ਦੇਵਾਂਗੇ, ਸਾਰਾ ਕੁਝ ਆਪਣੇ ਕੋਲ ਹੀ ਹੁੰਦਾ ਕੱਪੜਾ ਵਗੈਰਾ। ਤੁਸੀਂ ਇਕੱਲਾ ਫੋਨ ਦੇ ਉੱਪਰ ਕੀ ਕਰਨਾ, ਆਰਡਰ ਹੀ ਦੇਣਾ ਵੀ ਸਾਨੂੰ ਇੰਨੇ ਕਛਹਿਰੇ ਬਈ ਬਣਾ ਕੇ ਭੇਜ ਦਿਓ। ਆਹ ਲਓ। ਕਛਹਿਰੇ ਦੀ ਸ਼ੇਪ ਬਹੁਤ ਹੀ ਜ਼ਿਆਦਾ ਸੋਹਣੀ ਬਣੂ ਜਦੋਂ ਕਛਹਿਰਾ ਤਿਆਰ ਹੋ ਗਿਆ ਨਾ। ਮੈਂ ਕੋਸ਼ਿਸ਼ ਕਰੂੰਗਾ ਇਹਨਾਂ ਦੀ ਵੀਡੀਓ ਪਾਉਣ ਦੀ। ਆਹ ਆਪਾਂ ਪੀਸ ਰੱਖ ਲੈਂਦੇ, ਜੇ ਆਪਾਂ ਨੂੰ ਲੋੜ ਪਈ ਤਾਂ ਆਪਾਂ ਫਿਰ ਨਾਲੇ ਦੇ ਪੀਸ ਹੋਰ ਕੱਟ ਲਾਂਗੇ। ਆਹ ਲਓ, ਦੋਨੇ ਕਛਹਿਰੇ ਆਪਣੇ ਕੱਟ ਹੋ ਗਏ। ਜੇ ਕਿਸੇ ਵੀ ਚੀਜ਼ ਦੀ ਨਾ ਸਮਝ ਆਈ ਫਿਰ ਵੀ ਤੁਸੀਂ ਮੈਨੂੰ ਟੈਲੀਫੋਨ ਕਰਕੇ ਇੱਕ ਵਾਰੀ ਪੁੱਛ ਲਿਓ। ਤੇ ਬਾਕੀ ਮੈਂ ਨਾਲ ਨਾਲ ਸਾਰੀਆਂ ਭੈਣਾਂ ਨੂੰ ਪਹਿਲਾਂ ਵੀ ਦੱਸਿਆ ਹੋਇਆ ਵੀ ਆਪਣਾ ਨਾਲ ਨਾਲ ਕੰਮ ਨਾ ਰਿਸ਼ਤੇ ਕਰਵਾਉਣ ਦਾ ਵੀ ਹੈਗਾ। ਜਿਹੜੀਆਂ ਭੈਣਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਕਈ ਵੀ ਫਰਕ ਪਿਆ ਹੁੰਦਾ ਜਾਂ ਕੋਈ ਤਲਾਕ ਵਗੈਰਾ ਹੋਇਆ ਹੁੰਦਾ ਹਨਾ, ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਲਿਆ ਕਰੋ। ਆਪਣੇ ਕੋਲੇ ਵਧੀਆ ਰਿਸ਼ਤੇ ਹੁੰਦੇ ਆ। ਜਾਂ ਕਈ ਵਾਰੀ ਕੀ ਹੁੰਦਾ ਵੀ ਆਪਣਾ ਵਿਆਹ ਤੋਂ ਬਾਅਦ ਪਤਾ ਲੱਗਦਾ ਵੀ ਮੁੰਡਾ ਨਸ਼ੇ ਕਰਦਾ, ਫਿਰ ਭੈਣਾਂ ਦੁਬਾਰੇ ਨਹੀਂ ਜਾਂਦੀਆਂ ਹਨਾ, ਕਿਉਂਕਿ ਨਸ਼ੇ ਵਾਲੇ ਬੰਦੇ ਨਾਲ ਜ਼ਿੰਦਗੀ ਕੱਢਣੀ ਬਹੁਤ ਔਖੀ ਆ, ਉਹਨੂੰ ਫਿਰ ਕਿਸੇ ਗੱਲੋਂ ਕਿਨਾਰਾ ਕਰਨਾ ਪੈਂਦਾ। ਜੇ ਕੋਈ ਇਸ ਤਰ੍ਹਾਂ ਦਾ ਕੇਸ ਹੁੰਦਾ ਤਾਂ ਤੁਸੀਂ ਸਾਨੂੰ ਫੋਨ ਕਰ ਲਿਆ ਕਰੋ। ਜਾਂ ਬਿਲਕੁਲ ਨਵੇਂ ਰਿਸ਼ਤੇ ਬਾਹਰਲੀਆਂ ਕੰਟਰੀਆਂ ਦੇ ਵਿੱਚ ਚਾਹੀਦੇ ਹੁੰਦੇ ਆ ਹਨਾ, ਕਿਸੇ ਨੂੰ ਵੀ ਮੁੰਡੇ ਵਾਲਿਆਂ ਦੀ ਲੋੜ ਹੁੰਦੀ ਹੈ, ਕਿਸੇ ਨੂੰ ਕੁੜੀ ਵਾਲਿਆਂ ਦੀ, ਉਹ ਵੀ ਸਾਡੇ ਨਾਲ ਫੋਨ ਤੇ ਸੰਪਰਕ ਕਰ ਲਿਆ ਕਰੋ ਨੀਚੇ ਲਿਖੇ ਨੰਬਰਾਂ ਤੇ, ਠੀਕ ਹੈ ਜੀ। ਬਾਕੀ ਜੇ ਤੁਸੀਂ ਇਹਦੀ ਵੀਡੀਓ ਵੇਖਣੀ ਚਾਹੁੰਦੇ ਹੋ ਸਿਲਾਈ ਦੀ, ਉਹ ਵੀ ਮੈਨੂੰ ਦੱਸਿਓ, ਫਿਰ ਮੈਂ ਸਿਲਾਈ ਦੀ ਵੀਡੀਓ ਵੀ ਇਹਦੀ ਪਾ ਦੂੰਗਾ। ਤੇ ਮਿਲਦੇ ਹਾਂ ਜਲਦੀ ਕੋਈ ਨਵੀਂ ਵੀਡੀਓ ਲੈ ਕੇ, ਹੁਣ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ, ਧੰਨਵਾਦ।